ਦਾ ਮਾਹੌਲ ਕਿਵੇਂ ਦੇਖਦੇ ਹੋ ਸਰ?
ਦੇਖੋ, ਮਾਹੌਲ ਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਜੀ। ਅਕਾਲੀ ਦਲ ਨੂੰ ਬਹੁਤ ਵਧੀਆ ਹੰਗਾਰਾ ਮਿਲ ਰਿਹਾ। ਪਰ ਹੁਣ ਮੈਨੂੰ ਸਾਡੇ ਸਰਕਲ ਪ੍ਰਧਾਨ ਸਾਹਿਬ ਜਸਵਿੰਦਰ ਜੈਲਦਾਰ ਜੀ ਦਾ ਪਿਛਲੇ ਘੰਟੇ ਦਾ ਫੋਨ ਆ ਰਿਹਾ ਵੀ ਜਿਹੜੇ ਐਮਐਲਏ ਸਾਹਿਬ ਨੇ, ਜਿਨ੍ਹਾਂ ਦੇ ਪਿੱਛੇ ਪੂਛ ਵੀ ਲੱਗੀ ਹੋਈ ਹੈਗੀ, ਹੁਣ ਮੰਤਰੀ ਸਾਹਿਬ ਨੇਗੇ ਸਰਕਾਰ ਦੇ, ਬੀਬੀ ਬਲਜਿੰਦਰ ਕੌਰ, ਉਹ ਆਪਦੇ ਪਿੰਡ 'ਚ ਆ ਕੇ ਬਾਹਰਲੇ ਲੋਕਾਂ ਨੂੰ, ਤਕਰੀਬਨ 200-300 ਲੋਕ ਬਾਹਰਲੇ ਲੋਕ ਵਾੜ ਕੇ ਅੰਦਰ ਪੋਲਿੰਗ ਬੂਥਾਂ ਦੇ ਵਿੱਚ ਤੇ ਬੋਗਸ ਵੋਟਾਂ ਪਾਉਣ ਦੀ ਜਾਂ ਬੂਥ ਕੈਪਚਰਿੰਗ ਦੀ ਕੋਸ਼ਿਸ਼ ਕਰ ਰਹੇ ਨੇ। ਦੇਖੋ, ਇਹ ਇੱਕ ਡੈਮੋਕ੍ਰੇਸੀ ਹੈ, ਠੀਕ ਹੈ, ਲੋਕਤੰਤਰ ਹੈ। ਲੋਕਤੰਤਰ ਦੇ ਵਿੱਚ ਲੋਕਾਂ ਨੂੰ ਕਿਤੇ ਵੀ ਵੋਟ ਪਾਉਣ ਦਾ ਹੱਕ ਹੈ। ਤੁਸੀਂ ਮੰਤਰੀ ਹੋ ਸਰਕਾਰ ਦੇ, 4 ਸਾਲ ਹੋ ਗਏ। ਜੇ ਤੁਸੀਂ ਕੋਈ ਕੰਮ ਕੀਤਾ ਹੁੰਦਾ, ਤੁਸੀਂ ਪੱਤਰਕਾਰ ਸਾਹਿਬਾਨ ਇੱਥੇ ਸਾਰੇ ਮੌਜੂਦ ਹੋ, ਪਿੰਡ 'ਚ ਗੇੜਾ ਕੱਢ ਕੇ ਜ਼ਰੂਰ ਆਇਓ। ਮੰਤਰੀ ਦਾ ਪਿੰਡ ਪਹਿਲੀ ਵਾਰ ਇਹੋ ਜਿਹਾ ਤੁਹਾਨੂੰ ਮਿਲਿਆ ਹੋਣਾ ਜਿੱਥੇ ਕੋਈ ਵੀ ਨਹੀਂ ਕੁਝ ਕੰਮ ਹੋਇਆ। ਕੰਮ ਦੇ ਆਧਾਰ ਤੇ ਵੋਟ ਮੰਗੋ, ਨਾ ਕਿ ਦਬਕੇ ਨਾਲ ਵੋਟ ਪਵਾਓ। ਇਹ ਲੋਕਾਂ ਦਾ ਪਤਾ ਨਹੀਂ ਲੱਗਦਾ, ਜਿਹੜਾ ਇੱਕ ਵਾਰੀ 92 ਦੇ ਦਿੰਦੇ ਨੇ ਤੇ ਦੂਜੀ ਵਾਰੀ ਤੁਹਾਨੂੰ ਇੱਕ ਵੀ ਨਹੀਂ ਆਉਣੀਗੀ। ਨਾਲੇ ਜਿਵੇਂ ਤੁਸੀਂ ਧੱਕਾ ਕਰ ਰਹੇ ਹੋ ਬੀਬੀ ਜੀ, ਤੁਹਾਨੂੰ ਸ਼ੋਭਾ ਨਹੀਂ ਦਿੰਦਾ। ਤੁਸੀਂ ਪਿੰਡ ਦੀ ਧੀ ਹੋ ਤੇ ਪਿੰਡ ਦੇ ਬਜ਼ੁਰਗਾਂ ਨੂੰ ਤੁਸੀਂ ਹੱਥੋਂ ਫੜ ਫੜ ਕੇ ਤੁਸੀਂ ਬਾਹਰ ਕੱਢ ਰਹੇ ਹੋ ਪੋਲਿੰਗ ਸਟੇਸ਼ਨਾਂ ਤੋਂ। ਇਹ ਤੁਹਾਨੂੰ ਬਾਹਲਾ ਕੋਈ ਤੁਸੀਂ ਸਿਆਣੀ ਗੱਲ ਨਹੀਂ ਕਰ ਰਹੇਗੇ। ਇਹਦਾ ਖਾਮਿਆਜ਼ਾ ਤੁਹਾਨੂੰ 2027 ਚ ਭੁਗਤਣਾ ਪੈਣਾ ਗਾ।